ਹਾਂਜੀ, ਖੜ੍ਹੇ ਹਾਂ ਪਿੰਡ ਰਾਮਪੁਰ, ਤਹਿਸੀਲ ਪਾ- ਅ, ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ, ਜਿੱਥੇ ਕਿ ਹਾਕੀ ਟ੍ਰੇਨਿੰਗ ਸੈਂਟਰ ਦੀ ਸਥਾਪਨਾ ਕੀਤੀ ਗਈ ਹੈ, ਜੋ ਕਿ ਅ, ਹਲਕੇ ਦੇ ਵਿੱਚ ਖੇਡਾਂ ਦੇ ਵਿੱਚ ਬਹੁਤ ਮੱਲਾਂ ਮਾਰ ਰਿਹਾ ਹੈ। ਤੇ ਅੱਜ ਹਾਕੀ ਟ੍ਰੇਨਿੰਗ ਸੈਂਟਰ ਵਿੱਚ ਅ, ਵਿਖੇ ਐਨ ਆਰ ਆਈ ਵੀਰਾਂ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਜੋ ਬੱਚੇ ਨੇ, ਜੋ ਖਿਡਾਰੀ ਨੇ, ਉਹਨਾਂ ਨੂੰ ਸਟਿਕਸ ਤੇ ਹੋਰ ਖੇਡਾਂ ਦਾ ਅ, ਉਹਨਾਂ ਦੇ ਸ਼ੂਜ਼ ਤੇ ਹੋਰ ਖੇਡਾਂ ਦਾ ਸਮਾਨ ਉਹਨਾਂ ਨੂੰ ਅ, ਦਿੱਤਾ ਗਿਆ ਹੈ। ਸਾਡੇ ਨਾਲ ਨੇ ਪੀਏਯੂ ਤੋਂ ਡਾਕਟਰ ਅਨਿਲ ਅ, ਸ਼ਰਮਾ ਜੀ, ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ, ਤੇ ਕੀ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਉੱਪਰ?
ਦੇਖੋ ਜੀ, ਇਹ ਬੜਾ ਸ਼ੁਭ ਆਗਾਜ਼ ਹੈ ਕਿ ਅਸੀਂ ਜੋ ਅ, ਰਾਮਪੁਰ ਦੇ ਪਿੰਡ ਵਾਸੀ ਨੇ, ਕੁਛ ਸਾਡੇ ਲੁਧਿਆਣਾ ਹਾਕੀ ਅਕੈਡਮੀ ਦੇ ਕੁਝ ਬੰਦੇ ਵੀ ਨੇ, ਪੀਯੂ ਦੇ ਅਸੀਂ ਨਾਲ ਕੁਛ ਸਾਥੀ ਜੁੜੇ ਆ। ਇਹ ਸ਼ੁਭ ਆਗਾਜ਼ ਮੈਂ ਤਾਂ ਕਰਕੇ ਕਹਿਣਾ ਚਾਹੁੰਦਾ ਵੀ ਹਾਂ, ਜਿਵੇਂ ਐਨ ਆਰ ਆਈਆਂ ਦਾ, ਪਿੰਡ ਵਾਸੀਆਂ ਦਾ, ਸਾਰਿਆਂ ਦੇ ਸਹਿਯੋਗ ਦਾ, ਜਿਹੜੇ ਬੱਚਿਆਂ ਨੂੰ ਇਹਨਾਂ ਨੇ ਅੱਜ ਖੇਡਾਂ ਦਾ ਸਮਾਨ ਦਿੱਤਾ ਹੈ, ਦੂਜੀ ਵਾਰ ਜਿਹੜੇ ਬੱਚਿਆਂ ਨੂੰ ਚੇਟਕ ਲੱਗ ਗਈ, ਅਸੀਂ ਗਰਾਊਂਡ ਆਉਣਾ ਹੈ, ਉਹ ਬੱਚਾ ਆਪਾਂ ਕਹੀਏ ਸਾਰੀ ਉਮਰ ਭਰ ਕਿਸੇ ਦੂਜੇ ਅਲਾਮਤਾਂ ਵਾਲੇ ਪਾਸੇ, ਜੋ ਆਪਾਂ ਕਹੀਏ ਸਮਾਜ ਵਿੱਚ ਬਥੇਰੀਆਂ ਤੁਰੀਆਂ ਫਿਰਦੇ, ਕੁਝੀਆਂ ਆਪਾਂ ਵੀ ਆ ਗਈ ਹਰਕਤਾਂ ਜਾਂ ਕੁਝ ਹੋਰ ਅ, ਰੁਝਾਨ ਹੁੰਦੇ ਨੇ, ਉਸ ਪਾਸੇ ਉਹ ਬੱਚਾ ਕਦੇ ਨਹੀਂ ਮੁੜਦਾ। ਇਹ ਚੰਗੀ ਗੱਲ ਹੈ। ਟ੍ਰੇਨਿੰਗ ਇਸ ਅਕੈਡਮੀ ਦਾ ਰਾਮਪੁਰ ਦਾ ਪਹਿਲਾਂ ਤੋਂ ਹੀ ਬਹੁਤ ਨਾਮ ਹੈ। ਇਸ ਵਾਰ ਵੀ ਉਹਨਾਂ ਨੇ ਚੰਗੇ ਵਧੀਆ ਪੱਧਰ 'ਤੇ ਵੀ ਟੂਰਨਾਮੈਂਟ 'ਚ ਆਪਣੀ ਕਾਰਗੁਜ਼ਾਰੀ ਵਿਖਾਈ ਵੀ ਹੈ ਅਤੇ ਭਵਿੱਖ ਵਿੱਚ ਵੀ ਉਮੀਦ ਕਰਦੇ ਹਾਂ ਆਪਾਂ ਸਾਰੇ ਇਹ ਵਿਖਾਉਣਗੇ ਵਿਖਾਉਣਗੇ ਅਤੇ ਬੱਚਿਆਂ ਦੇ ਉਤਸ਼ਾਹ ਨੂੰ ਵੇਖਦੇ ਹਾਂ, ਇਹ ਸਗੋਂ ਹੋਰ ਆਪਾਂ ਕਹੀਏ ਸਾਡੇ ਸਾਰਿਆਂ ਦਾ ਮਨ ਬਹੁਤ ਪ੍ਰਸੰਨ ਹੋਇਆ।
ਅ, ਜਿਸ ਤਰ੍ਹਾਂ ਕਿ ਜੋ ਇੰਟਰਨੈਸ਼ਨਲ ਰਿਨਾਊਂਡ ਕੋਚ ਨੇ ਅ, ਸ਼੍ਰੀ ਸ਼ਿਵ ਜਗਦੇਵ ਜੀ, ਉਹ ਵੀ ਇਸ ਇਸ ਅ, ਪਿੰਡ ਦੇ ਵਿੱਚ ਆਉਂਦੇ ਰਹਿੰਦੇ ਨੇ ਤੇ ਖਿਡਾਰੀਆਂ ਦਾ ਜੋ ਮਨੋਬਲ ਵਧਾਉਂਦੇ ਰਹਿੰਦੇ ਨੇ ਤੇ ਨਵੇਂ ਨਵੇਂ ਟੈਕਨੀਕਸ ਨੇ ਜੋ ਉਹ ਵੀ ਬੱਚਿਆਂ ਨੂੰ ਅ, ਸਿਖਾਉਂਦੇ ਰਹਿੰਦੇ ਨੇ।
ਜੀ। ਜੀ, ਬਿਲਕੁਲ ਠੀਕ ਹੈ ਜੀ। ਇਹ ਇਹਦੇ ਬਾਰੇ ਮੈਂ ਤੁਹਾਨੂੰ ਗੁਰਦੀਪ ਦੱਸਣਾ ਚਾਹੁੰਦਾ ਸੀਗਾ, ਕਿਉਂਕਿ ਸ਼ਿਵ ਭਾਜੀ ਅਸੀਂ ਸਾਰੇ ਉਹਨਾਂ ਨੂੰ ਭਾਜੀ ਕਹਿੰਦੇ ਕਿ ਉਹ ਅੰਤਰਰਾਸ਼ਟਰੀ ਪੱਧਰ 'ਤੇ ਉਹ ਕੋਚ ਨੇ, ਕਿਉਂਕਿ ਬੜੀਆਂ ਟੀਮਾਂ ਕੈਨੇਡਾ, ਅਮਰੀਕਾ, ਇੰਡੀਆ ਵੱਲੋਂ ਵੀ ਨੁਮਾਇੰਦਗੀ ਕਰ ਚੁੱਕੇ ਨੇ। ਉਹਨਾਂ ਟੀਮਾਂ ਨੂੰ ਖੜ੍ਹਾ ਕਰਨਾ ਇਹਨਾਂ ਦੀ ਮਤਲਬ ਬੜੀ ਉਪਲਬਧੀ ਸੀ ਜੋ ਮੈਂ ਮਹਿਸੂਸ ਕਰਦਾ। ਪਿੱਛੇ ਕੁਛ ਸਾਲਾਂ 'ਚ ਆਪਾਂ ਕਹੀਏ ਤਕਨੀਕੀ ਤੌਰ 'ਤੇ ਥੋੜ੍ਹੀ ਥੋੜ੍ਹੀ ਜੋ ਆਪਣੀ ਹਾਕੀ ਹੈ ਉਹ ਤਕਨੀਕੀ ਪੱਧਰ 'ਤੇ ਥੋੜ੍ਹੀ ਪਿਛੜ ਗਈ। ਉਸ ਨੂੰ ਹੋਰ ਅੱਗੇ ਮਜ਼ਬੂਤੀ ਦੇਣ ਦੇ ਲਈ ਸ਼ਿਵ ਭਾਜੀ ਵਰਗੇ ਕੋਚ ਜੋ ਕਿ ਅੰਤਰਰਾਸ਼ਟਰੀ ਮਾਨਤਾ ਪ੍ਰਾਪਤ ਨੇ, ਕੋਚਾਂ ਦੇ ਕੋਚ ਜਿਹਨੂੰ ਕਹਿ ਸਕਦੇ ਹਾਂ। ਸੋ ਕੋਚਾਂ ਨੂੰ ਟ੍ਰੇਨਿੰਗ ਕਰਨੀ, ਬੱਚਿਆਂ ਦਾ ਟ੍ਰੇਨਿੰਗ ਕਰਨੀ ਕਰਨੀ ਕੋਚਾਂ ਨੂੰ ਵੀ ਟ੍ਰੇਨਿੰਗ ਦੇਣੀ, ਉਹਨੇ ਜਿਹੜੀਆਂ ਮੁੱਢਲੀਆਂ ਚੀਜ਼ਾਂ, ਮੂਲ ਸਿਧਾਂਤ ਜਿਹੜੇ ਨੇ, ਉਹਨਾਂ ਵਿੱਚ ਨਵੀਆਂ ਆਪਾਂ ਬਰੀਕੀਆਂ ਕਿਹੜੀਆਂ ਕਿਹੜੀਆਂ ਨਵੀਆਂ ਐਡ ਹੋਈਆਂ, ਉਹ ਸਾਰੀਆਂ ਸ਼ਿਵ ਭਾਜੀ ਹੋਣੀ ਇਹ ਉੱਦਮ ਕਰ ਰਹੇ ਨੇ। ਕੁਛ ਸਾਰੇ ਅਸੀਂ ਦੋਸਤਾਂ ਦਾ ਸਹਿਯੋਗ ਵੀ ਕਰ ਰਹੇ ਹਾਂ। ਅਸੀਂ ਪੰਜਾਬ 'ਚ ਪੰਜ ਛੇ ਅਕੈਡਮੀਆਂ ਸਿਲੈਕਟ ਕਰ ਰਹੇ ਹਾਂ। ਉਹਨਾਂ ਅਕੈਡਮੀਆਂ ਨੂੰ ਸਿਲੈਕਟ ਕਰਨ ਦਾ ਮੰਤਵ ਇਹੀ ਹੋਊਗਾ, ਜਿਹੜੇ ਉੱਥੋਂ ਦੇ ਬੱਚੇ ਨੇ, ਉੱਥੋਂ ਦੇ ਜਿਹੜੇ ਕੋਚ ਨੇ, ਤਕਨੀਕੀ ਤੌਰ 'ਤੇ ਉਹਨਾਂ ਨੂੰ ਸਕਿੱਲਫੁਲ ਕਰੀਏ ਤਾਂ ਜੋ ਅੰਤਰਰਾਸ਼ਟਰੀ ਪੱਧਰ 'ਤੇ ਉਹ ਬੱਚੇ ਹੋਰ ਅੱਗੋਂ ਤਿਆਰ ਕਰ ਸਕਣ। ਸੋ ਅ, ਬੜਾ ਸ਼ੁਭ ਅ, ਆਗਾਜ਼ ਹੈ ਜੇ ਸ਼ਿਵ ਭਾਜੀ ਵਰਗੇ ਵੀ ਹੈ ਇਸ ਰਾਮਪੁਰ ਅਕੈਡਮੀ ਵਿੱਚ ਵੀ ਇੱਥੋਂ ਸਿਲੈਕਟ ਕਰਦੇ ਨੇ ਇਸ ਅਕੈਡਮੀ ਨੂੰ, ਤੇ ਛੇ ਸੱਤ ਅਕੈਡਮੀਆਂ ਹੋਰ ਨੇ। ਵਧੀਆ ਜੀ, ਸ਼ਿਵ ਭਾਜੀ ਸਾਡੇ ਨਾਲ ਹੀ ਨੇ, ਹੁਣ ਥੋੜ੍ਹੀ ਦੇਰ ਪਹਿਲਾਂ ਹੀ ਉਹ ਬੱਚਿਆਂ ਦੇ ਨਾਲ ਮਿਲ ਕੇ ਗਏ ਨੇ ਤੇ ਅ, ਉਮੀਦ ਕਰਦੇ ਰਾਮਪੁਰ ਅਕੈਡਮੀ ਹੋਰ ਭਵਿੱਖ ਦੇ ਚੰਗਾ ਪਰਫਾਰਮ ਕਰੇਗੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਦਲਦਲ ਦੇ ਵਿੱਚ ਅ, ਬੁਰੀ ਤਰ੍ਹਾਂ ਫਸੀ ਹੋਈ ਆ, ਇਸ ਬਾਰੇ ਤੁਸੀਂ ਬੱਚਿਆਂ ਨੂੰ, ਖਿਡਾਰੀਆਂ ਨੂੰ ਕੀ ਅ, ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਮੈਂ ਇਹੀ ਕਹਿਣਾ ਚਾਹੁੰਦਾ, ਜਿਹੜੇ ਬੱਚੇ ਦੇ ਹੱਕ ਦੇ ਹੱਥ ਦੇ ਵਿੱਚ ਹਾਕੀ ਦੀ ਸਟਿੱਕ ਜਾਂ ਹੋਰ ਖੇਡ ਦੀਆਂ ਕੋਈ ਵੀ ਚੀਜ਼ ਬਣ ਗਈਆਂ ਹੋਣਗੀਆਂ ਜਾਂ ਕਿਤਾਬਾਂ ਉਹਨਾਂ ਦੇ ਹੱਥ 'ਚ ਹੋਣਗੀਆਂ, ਤਾਂ ਉਹ ਬੱਚਾ ਕਿਸੇ ਵੀ ਹਾਲਤ ਦੇ ਵਿੱਚ ਸਰੀਰ ਪੱਖੋਂ ਤਾਂ ਮਜ਼ਬੂਤ ਹੋਏ ਹੋਏਗਾ ਹੋਗਾ ਤੇ ਮਾਨਸਿਕ ਪੱਖੋਂ ਵੀ ਉਹ ਮਜ਼ਬੂਤ ਹੋ ਜਾਂਦਾ ਤੇ ਉਹ ਕਦੇ ਵੀ ਨਸ਼ੇ ਦੇ ਅਲਾਮਤ ਵਾਲੇ ਪਾਸੇ ਨਹੀਂ ਮੁੜਦਾ। ਸੋ ਇੱਕ ਚੰਗਾ ਆਗਾਜ਼ ਹੈ ਇਹ, ਬੱਚਿਆਂ ਨੂੰ ਦੇਖ ਕੇ ਹੋਰ ਬੱਚਿਆਂ ਨੂੰ, ਹੋਰ ਪਿੰਡਾਂ ਦੇ ਬੱਚਿਆਂ ਨੂੰ ਵੀ ਲੱਗਦਾ ਹੈ, ਇਹ ਘਰ ਘਰ ਵੀ ਆਪਾਂ ਕਹੀਏ ਪਿੰਡ ਪਿੰਡ ਪੱਧਰ ਤੇ ਇਹ ਇਹੋ ਜਿਹੀਆਂ ਅਕੈਡਮੀਆਂ ਖੁੱਲ੍ਹਣੀਆਂ ਚਾਹੀਦੀਆਂ।
ਧੰਨਵਾਦ।
ਭੂਮੀ ਭਾਈ ਦੋ ਦੋ ਆਜੋ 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 ਤੁਸੀਂ।
ਅ, ਸਾਡੇ ਨਾਲ ਨੇ ਵੀਰ ਮਨਮੋਹਨ ਸਿੰਘ, ਜਿਹਨਾਂ ਨੂੰ ਪਿਆਰ ਦੇ ਨਾਲ ਅਸੀਂ ਮੋਹਣੀ ਕਹਿੰਦੇ ਆ, ਤੇ ਜੋ ਯੂ ਐਸ ਏ ਦੇ ਨਿਵਾਸੀ ਨੇ, ਜਿਨ੍ਹਾਂ ਦਾ ਇਸ H T C hockey training centre ਨੂੰ ਐਸਟੈਬਲਿਸ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ। ਅਮਰੀਕਾ ਵਿੱਚ ਰਹਿੰਦੇ ਨੇ, ਆਪਣੀ ਜ਼ਮੀਨ ਨਾਲ ਜੁੜੇ ਹੋਏ ਨੇ ਤੇ ਮਤਲਬ ਆਨੇ ਬਹਾਨੇ ਅ, ਗਾਹੇ ਬਗਾਹੇ ਉਹ ਇਸ ਐਚ ਟੀ ਸੀ ਲਈ ਮਦਦ ਭੇਜਦੇ ਰਹਿੰਦੇ ਨੇ। ਇਸ ਵਾਰ ਵੀ ਉਹਨਾਂ ਨੇ ਕਾਫੀ ਮਦਦ, ਆਰਥਿਕ ਮਦਦ ਭੇਜੀ ਹੈ। ਅ, ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਦਾ ਆਪਣਾ ਇੰਡੀਆ ਚੈਨਲ ਉੱਪਰ ਸਵਾਗਤ ਹੈ ਤੇ ਦੱਸੋਗੇ ਅ, ਤੇ ਕਿੰਨੇ ਅ, ਅੱਜ ਤੁਸੀਂ ਜੋ ਸਮਾਨ ਬੱਚਿਆਂ ਨੂੰ ਡਿਸਟ੍ਰੀਬਿਊਟ ਕੀਤਾ, ਕਿਹੜਾ ਕਿਹੜਾ ਸਮਾਨ ਡਿਸਟ੍ਰੀਬਿਊਟ ਕੀਤਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਹੈ ਤੇ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੱਥੇ ਕਵਰ ਕਰਨ ਲਈ ਆਏ, ਤੇ ਸਮੂਹ ਦਰਸ਼ਕਾਂ ਦਾ, ਜਿੰਨੇ ਵੀ ਤੁਹਾਡੇ ਸਰੋਤੇ ਆ, ਸਾਰਿਆਂ ਦਾ ਧੰਨਵਾਦ। ਤੇ ਅੱਜ ਇਹ ਇੱਕ ਨਿੱਕਾ ਜਿਹਾ ਸ਼ਾਰਟ ਨੋਟਿਸ ਤੇ ਮਤਲਬ ਇਹ ਸਮਾਗਮ ਕੀਤਾ ਗਿਆ ਸੀ, ਤੇ ਸਾਡੇ ਕੋਚ ਸ਼ੇਬੀਰ ਜੀ ਤੇ ਅਨਿਲ ਵੀ ਜੀ, ਡਾਕਟਰ ਸਾਹਿਬ ਯੂਨੀਵਰਸਿਟੀ ਤੋਂ, ਰੋਮੀ ਵੀਰ ਸਾਡੇ ਨੈਸ਼ਨਲ ਹਾਕੀ ਖਿਡਾਰੀ, ਤੇ ਹੋਰ ਪਤਵੰਤੇ ਸੱਜਣ ਪਿੰਡ ਦੇ ਜਿੰਨੇ ਵੀ ਆਏ ਸੀਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਇੱਕ ਡਿਸਟ੍ਰੀਬਿਊਸ਼ਨ ਕੀਤਾ ਗਿਆ ਸੀਗਾ N I N R I ਵੀਰਾਂ ਵੱਲੋਂ, ਜਿਨ੍ਹਾਂ ਦੇ ਵਿੱਚ ਜੱਗੀ ਵੀਰ, ਅਮਨਦੀਪ ਦੇ ਮਾਂਗਟ ਤੇ ਲਾਲੀ ਵੀਰ, ਆਪਣੇ ਡਾਕਟਰ ਪੀਰਾ ਜੀ ਦੇ ਬ੍ਰਦਰ ਛੋਟਾ ਵੀਰ ਤੇ ਡਾਕਟਰ ਬਲਵੀਰ ਜੀ, ਸਾਰੇ ਸਾਡੇ ਨਾਲ ਕੰਮ ਕਰਦੇ ਆ। ਤੇ ਅੱਜ ਜਿਹੜਾ ਇਹ ਡਿਸਟ੍ਰੀਬਿਊਸ਼ਨ ਸੀਗਾ, ਤਕਰੀਬਨ ਇਹਦੇ ਵਿੱਚ stick, shoes, shin guard, goalkeeper kit, ਬਾਲਾਂ ਤੇ ਸਾਡੀਆਂ ਬੱਚੀਆਂ ਨੂੰ, ਛੋਟੀਆਂ ਨੂੰ ਟਰੈਕ ਸੂਟ, ਅਤੇ ਇਹ ਤਕਰੀਬਨ ਦੋ ਕੁ ਲੱਖ ਰੁਪਈਏ ਦਾ ਸਮਾਨ ਸੀਗਾ ਜਿਹੜਾ ਅੱਜ ਡਿਸਟਰੀਬਿਊਟ ਕੀਤਾ ਗਿਆ। ਅਤੇ ਨਾਲ ਹੀ ਅਸੀਂ ਪਿਛਲੇ ਮੰਥ ਅਸੀਂ ਬੱਚਿਆਂ ਨੂੰ ਆਪਣੇ ਗਰਮ ਪਾਣੀ ਵਾਸਤੇ, ਕਿਉਂਕਿ ਪਾਣੀ ਬਹੁਤ ਠੰਡਾ ਸੀ, ਨਹਾਉਣਾ, ਬੱਚੇ ਸਾਡੇ ਕੋਲ ਬਹੁਤ ਛੋਟੇ ਆ, ਅਤੇ ਉਹਨਾਂ ਲਈ ਅਸੀਂ ਲਾਸਟ ਮੰਥ ਅਸੀਂ ਗੀਜ਼ਰ ਲਾਏ ਸੀਗੇ ਅਤੇ ਉਹ ਗੀਜ਼ਰ ਵੀ ਮਤਲਬ ਚਾਲੂ ਹਾਲਤ ਦੇ ਵਿੱਚ ਨੇ। ਅਤੇ ਹੁਣ ਬੱਚਿਆਂ ਨੂੰ ਕਮਰੇ ਦੇ ਵਿੱਚ, ਹੋਸਟਲ ਦੇ ਵਿੱਚ ਥੋੜ੍ਹਾ ਜਿਹਾ ਹੀਟ ਦਾ, ਕਿਉਂਕਿ ਠੰਡ ਜ਼ਿਆਦਾ ਹੋ ਗਈ ਹੈ, ਉਹਦੇ ਲਈ ਵੀ ਅਸੀਂ ਇਸ ਵੀਕ ਦੇ ਵਿੱਚ, ਮਤਲਬ ਵੀਕਐਂਡ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਜਿਹੜਾ ਹੈਗਾ ਕੋਈ ਅਰੇਂਜਮੈਂਟ, ਮਤਲਬ ਜਾਂ ਤਾਂ ਏ ਸੀ ਲੱਗਣਗੇ ਹੀਟਿੰਗ ਕੂਲਿੰਗ ਵਾਲੇ, ਕੋਸ਼ਿਸ਼ ਕਰਦੇ ਹਾਂ, ਅਤੇ ਨਹੀਂ ਤਾਂ ਉਹਨਾਂ ਨੂੰ ਬਲੋਅਰ ਹੀਟ ਵਾਲਾ ਲਾ ਕੇ ਆਹ ਟਾਈਮ ਕੱਢਾਂਗੇ।
ਅੱਜ ਤੁਸੀਂ ਇੱਥੇ ਬੱਚਿਆਂ ਦੇ ਜੋ ਪ੍ਰੋਗਰਾਮ ਰੱਖਿਆ ਗਿਆ, ਉਹਨਾਂ ਨੂੰ ਸਮਾਨ ਵੰਡਿਆ ਗਿਆ, ਅ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਗੱਲ ਹੈ ਜੀ ਇਹਨਾਂ ਦੀ, ਬੱਚੇ ਗਾਹਾਂ ਤਰੱਕੀ ਪਾਉਣ।
ਕਿੰਨੇ ਬੱਚੇ ਪ- ਪ- ਪ-
ਆਪਣੇ ਦੋ ਬੱਚੇ ਪੜ੍ਹਦੇ ਨੇ, ਇੱਕ ਪੜ੍ਹ ਦਸਵੀਂ 'ਚ ਹੈ, ਇੱਕ ਨੌਵੀਂ 'ਚ ਹੈ।
ਅੱਛਾ ਜੀ,
ਪੇਪਰ ਕਿਤੇ ਲੱਗੇ।
ਠੀਕ ਹੈ ਜੀ।
ਸਾਨੂੰ ਇਹੀ ਆ ਵੀ ਇਹਨਾਂ ਦੀ ਬੱਚਿਆਂ ਦੀ ਜ਼ਿੰਦਗੀ ਬਣੇ ਵਧੀਆ, ਨਸ਼ਿਆਂ ਤੇ ਬਚਣ।
ਹਾਂਜੀ, ਬਿਲਕੁਲ ਬਿਲਕੁਲ।
ਇਹੀ ਚਾਹੁੰਦੇ ਹਾਂ ਅਸੀਂ ਵੀ ਗਾਹਾਂ ਤੇ ਗਾਹਾਂ ਬੱਚਾ ਵਧੀਆ ਹਾਜ਼ਰੀ ਲਾਵੇ ਇੱਥੇ ਆ ਕੇ।
ਤਰੱਕੀਆਂ ਕਰਨ ਤੇ ਖੇਡਾਂ 'ਚ ਉੱਚੇ ਜਿਹੇ ਮਤਲਬ ਸਥਾਨ ਤੇ ਜਾਣ ਤੇ ਦੇਸ਼ ਦਾ ਨਾਂ ਰੋਸ਼ਨ ਕਰਨ।
ਹਾਂ, ਤਰੱਕੀਆਂ ਕਰਨ। ਹਾਂਜੀ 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 ਹਾਂਜੀ।
ਆਏ ਜੇ ਹੁਣ ਇਹ ਵੱਡੇ ਪੜ੍ਹਨਗੇ ਤਾਂ ਛੋਟੇ ਵੀ ਬੱਚੇ ਨਾਲ ਜਾਣਗੇ, ਜੇ ਹੁਣ ਬੜੇ ਨਹੀਂ ਪੜ੍ਹਨਗੇ ਤਾਂ ਛੋਟੇ ਕਿੱਥੋਂ ਜਾਣਗੇ?
ਬਿਲਕੁਲ ਜੀ, ਬਿਲਕੁਲ
ਸਾਨੂੰ ਤਾਂ ਇੰਨੀ ਬਹੁਤ ਖੁਸ਼ੀ ਆ ਜੀ।
ਬਿਲਕੁਲ।
ਹਾਂ, ਜਾਣੀ ਬਹੁਤ।
ਜੀ।
ਸਮ- ਸਤਿ ਸ਼੍ਰੀ ਅਕਾਲ ਜੀ।
ਆਪਣਾ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਹਾਂਜੀ, ਅ, ਜਿਸ ਤਰ੍ਹਾਂ ਕਿ ਮੈਡਮ ਅੱਜ ਬੱਚਿਆਂ ਨੂੰ ਸਮਾਨ ਵੰਡਿਆ ਗਿਆ, ਇੱਥੇ ਕਿਟਸ ਵੰਡੀਆਂ ਗਈਆਂ ਨੇ, ਸਟਿਕਸ ਵੰਡੀਆਂ ਗਈਆਂ ਨੇ, ਅ, ਕਿੰਨਾ ਅ, ਕਿੰਨੀਆਂ ਸਟਿਕਸ ਤੇ ਕਿੰਨੇ ਮਤਲਬ ਅ, ਜੋ ਹੈਗੇ ਨੇ ਸਮਾਨ ਵੰਡਿਆ ਗਿਆ ਬੱਚਿਆਂ ਨੂੰ?
ਹਾਂਜੀ ਸਰ, ਇਸ ਚੀਜ਼ ਦਾ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਸਾਡੀ ਬੱਚਿਆਂ ਨੂੰ ਹਾਕੀਜ਼ ਮਿਲਣ, ਟਰੈਕ ਸੂਟ ਮਿਲੇ, ਤੇ ਅੱਜ ਤਕਰੀਬਨ ਤਕਰੀਬਨ ਮੇਰੇ ਕੋਲ ਬਵੰਜਾ ਦੇ ਅ, ਕਰੀਬ ਮੇਰੇ ਕੋਲ ਗਰਲਸ ਨੇ, ਉਹਨਾਂ ਨੂੰ ਹਾਕੀਜ਼ ਤੇ ਜਿਹੜੀਆਂ ਆਪਣੀਆਂ ਕਿਟਸ ਵਗੈਰਾ ਪ੍ਰੋਵਾਈਡ ਕੀਤੀਆਂ ਗਈਆਂ।
ਠੀਕ ਹੈ। ਤੇ ਬੱਚਿਆਂ ਨੂੰ ਕੀ ਮਤਲਬ ਮੈਸੇਜ ਦੇਣਾ ਚਾਹੋਗੇ ਇਸ ਮੌਕੇ ਤੇ?
ਸਰ, ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿਉਂਕਿ ਬੱਚੇ ਜਿਹੜੇ ਨੇ ਘਰਾਂ ਵਿੱਚ ਬੈਠੇ ਮੋਬਾਈਲ ਦੇਖ ਰਹੇ ਨੇ ਜਾਂ ਬੱਚੇ ਟਿਕਟੋਕ ਤੇ ਜਾਂ ਆਪਣੇ ਹੋਰ ਸੋਸ਼ਲ ਮੀਡੀਆ ਐਕਟੀਵਿਟੀਜ਼ 'ਚ ਪਾਰਟੀਸਪੇਟ ਕਰ ਰਹੇ ਨੇ, ਔਰ ਗੇਮ 'ਚ ਪਾਰਟੀਸਪੇਟ ਕਰਨਗੇ, ਇਹਨਾਂ ਦਾ ਕੁਝ ਬਣੂਗਾ, ਭਵਿੱਖ ਵੀ ਇਹਨਾਂ ਦਾ ਵਧੀਆ ਹੋਊਗਾ ਔਰ ਅ- ਅੱਗੇ ਲਈ ਸਾਡੇ ਲਈ ਪਲੇਅਰ ਵੀ ਅੱਛੇ ਬਣਨਗੇ ਔਰ ਬੱਚੇ ਨਾਲ ਨਾਲ ਸਟੱਡੀ ਵਿੱਚ ਵੀ ਇੰਟਰਸਟ ਲੈਣਗੇ ਕਿ ਬੱਚਿਆਂ ਦਾ ਮਾਈਂਡ ਵੀ ਸ਼ਾਰਪ ਹੋਏਗਾ। ਇਸ ਲਈ ਖੇਡਣਾ ਬਹੁਤ ਜ਼ਰੂਰੀ ਆ। ਪੇਰੈਂਟਸ ਨੂੰ ਵੀ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਗਰਾਊਂਡ ਵਿੱਚ ਭੇਜਣ।
ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਕਿ ਤੰਦਰੁਸਤ ਸਰੀਰ ਦੇ ਵਿੱਚ ਇੱਕ ਤੰਦਰੁਸਤ ਦਿਮਾਗ ਹੁੰਦਾ ਹੈ, ਬੱਚੇ ਖੇਡਾਂ ਵਿੱਚ ਤਾਂ ਹੀ ਅ, ਪੜ੍ਹਾਈ ਵਿੱਚ ਤਾਂ ਹੀ ਚੰਗਾ ਕਰ ਪਾਉਣਗੇ ਅਗਰ ਉਹ ਸਰੀਰਕ ਤੌਰ ਤੇ ਮਜ਼ਬੂਤ ਨੇ।
ਹਾਂਜੀ, ਮਜਬੂਰ।
ਬੱਚਿਆਂ ਦੇ ਜੋ ਪੇਰੈਂਟਸ ਨੇ, ਮਾਤਾ ਪਿਤਾ ਨੇ, ਉਹਨਾਂ ਨੂੰ ਕੀ ਅ, ਸੰਦੇਸ਼ ਦੇਣਾ ਚਾਹੋਗੇ?
ਸਰ, ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਦੇਣਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਘਰਾਂ ਚੋਂ ਕੱਢੋ, ਰਜ਼ਾਈਆਂ ਵਿੱਚੋਂ ਕੱਢੋ, ਗਰਾਊਂਡ ਵਿੱਚ ਭੇਜੋ। ਉਹਨਾਂ ਦੇ ਮੈਂਟਲੀ ਤੌਰ ਤੇ ਵੀ ਪਰਫੈਕਟ ਹੋਣਗੇ, ਫਿਜ਼ੀਕਲੀ ਵੀ ਪਰਫੈਕਟ ਹੋਣਗੇ ਔਰ ਗੇਮ ਵਿੱਚ ਵੀ ਆਪਣਾ ਨਾਮ ਰੌਸ਼ਨ ਕਰਨਗੇ, ਨਾਲ ਨਾਲ ਸਟੱਡੀ 'ਚ।
ਧੰਨਵਾਦ।
ਟੈਂਥ 'ਚ।
ਅੱਛਾ, ਤੁਹਾਨੂੰ ਕੀ ਕਿਹੜਾ ਕਿਹੜਾ ਸਮਾਨ ਦਿੱਤਾ ਗਿਆ?
ਅੱਜ ਸਟਿਕਸ ਦਿੱਤੀਆਂ ਗਈਆਂ, ਬਾਲਾਂ, ਕੁੜੀਆਂ ਦੀ ਸਟਿੱਕ ਅਤੇ ਹੋਰ ਚੀਜ਼ਾਂ ਸਮਾਨ ਸਾਰਾ ਦਿੱਤਾ ਗਿਆ ਅੱਜ।
ਤੇ ਲੱਗਦਾ ਵੀ ਜੋ ਐਚ ਟੀ ਸੀ ਦੇ ਐਨ- ਦੇ ਜੋ ਐਨ ਆਰ ਆਈ ਵੀਰ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ?
ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਨੇ।
ਦਿਲ ਲਾ ਕੇ ਖੇਡेंगे?
ਹਾਂਜੀ ਹਾਂਜੀ।
ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਓਲੰਪੀਅਨ।
ਓਲੰਪੀਅਨ।
ਹਾਂਜੀ।
ਤੇ ਕਿਹੜੇ ਮਤਲਬ ਅ, ਮਹਿਕਮੇ ਦੇ ਵਿੱਚ ਸਰਵਿਸ ਕਰਨਾ ਚਾਹੁੰਦੇ ਹੋ?
ਅਸੀਂ ਆਰਮੀ ਮਹਿਕਮੇ 'ਚ।
ਆਰਮੀ ਜਾਣਾ ਆਰਮੀ ਜਾਣਾ ਚਾਹੁੰਦੇ ਹੋ, ਫੌਜ ਦੇ ਵਿੱਚ ਤੁਸੀਂ ਸਰਵਿਸ ਦੇਣੀ ਚਾਹੁੰਦੇ ਹੋ, ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਹੋ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਸ ਦੇ ਨਾਲ ਨਾਲ ਤੁਸੀਂ ਓਲੰਪਿਕਸ ਵਿੱਚ ਵਿੱਚ ਹਾਂਜੀ ਪੁੱਤਰ, ਕਿੰਨਾ ਤੁਹਾਡਾ?
ਸੁਖਦੀਪ ਕੌਰ ਜੀ।
ਅ, ਤੁਸੀਂ ਸਟੇਟ ਵਿੱਚ ਖੇਡ ਕੇ ਆਏ ਹੋ?
ਹਾਂਜੀ।
ਤੇ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਜੀ, plus one commerce, plus one.
Plus one ਪੜ੍ਹਦੇ ਹੋ। ਤੇ ਅੱਜ ਤੁਹਾਨੂੰ ਸਮਾਨ ਦਿੱਤਾ ਗਿਆ, ਨਵੀਆਂ ਕਿਟਸ, ਨਵੀਆਂ ਸ਼ਰਟਸ ਦਿੱਤੀਆਂ ਗਈਆਂ ਨੇ, ਸ਼ੂਜ਼ ਦਿੱਤੇ ਗਏ ਨੇ, ਕਿਵੇਂ ਲੱਗ ਰਿਹਾ?
ਹਾਂਜੀ ਜੀ, ਬਹੁਤ ਵਧੀਆ ਲੱਗ ਰਿਹਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਕੁਛ ਦਿੱਤਾ ਸਾਡੇ ਲਈ ਜੀ। ਬਹੁਤ ਵਧੀਆ ਕੋਚਿਸ ਆਦਿ ਪ੍ਰੋਵਾਈਡ ਕੀਤੇ ਗਏ ਨੇ, ਬਹੁਤ ਵਧੀਆ ਮਤਲਬ ਕਿੱਟਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਬਹੁਤ ਵਧੀਆ ਲੱਗ ਰਿਹਾ ਜੀ।
ਕੀ ਬਣਨਾ ਚਾਹੁੰਦੇ ਹੋ?
ਅਸੀਂ ਜੀ ਡੀ ਐਸ ਪੀ ਬਣਨਾ ਚਾਹੁੰਦੇ ਹਾਂ ਮਤਲਬ।
ਡੀਐਸਪੀ, ਪੰਜਾਬ ਪੁਲਿਸ ਦੇ ਵਿੱਚ ਅਫਸਰ ਬਣਨਾ ਚਾਹੁੰਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਉਹ ਉਹਦੀ ਕੋਈ ਖਾਸ ਵਜ੍ਹਾ ਅਫਸਰ ਬਣਨ ਦੀ? ਮਤਲਬ ਤੁਸੀਂ ਪੰਜਾਬ ਪੁਲਿਸ ਵਿੱਚ ਹੀ ਕਿਉਂ, ਮਤਲਬ ਲੱਗਦਾ ਵੀ ਉੱਥੇ ਵੀ ਉਹ ਕਾਨੂੰਨ ਵਿਵਸਥਾ ਨੂੰ ਮਤਲਬ ਬਣਾਈ ਰੱਖਦੇ ਨੇ ਤੇ ਤੁਸੀਂ ਡਿਸਪਲਿਨ ਹੁੰਦਾ ਉਹਨਾਂ ਦੇ ਵਿੱਚ, ਲੱਗਦਾ
ਜਿਹੜਾ ਜੇ ਉਹਦੇ ਵਿੱਚ ਲੱਗਿਆ ਨਾ ਤਾਂ ਇੱਕ ਰਹਿੰਦਾ ਟਰਾਂਸਪੋਰਟ, ਉਹਨੂੰ ਥੋੜ੍ਹਾ ਜਿਹਾ ਵੱਡਾ ਕਰਕੇ ਨਾਲ ਲੈ ਲੈ, ਨੇੜੇ ਕਰ।
ਹਾਂਜੀ, ਡਿਸਿਪਲਨ ਡਿਸਿਪਲਨ ਦੀ ਵਜ੍ਹਾ ਵਜ੍ਹਾ ਨਾਲ ਜੀ, ਮਤਲਬ ਸਪੋਰਟਸ ਦਾ ਜਿਹੜੇ ਅੱਜ ਕੱਲ੍ਹ ਦੇ ਸਪੋਰਟਸ ਨੇ ਜ਼ਿਆਦਾਤਰ ਜੀ, ਮਤਲਬ ਹਾਕੀ ਦੇ ਵਗੈਰਾ ਵਗੈਰਾ, ਜਿੰਨੇ ਦੇ ਵੀ ਸਪੋਰਟਸ ਵਾਲੇ ਨੇ ਸਾਰੇ ਸਟੂਡੈਂਟਸ, ਉਹ ਫੌਜ ਦੇ ਵਿੱਚ ਜਾਂ ਫਿਰ ਪੁਲਿਸ ਦੇ ਵਿੱਚ ਹੀ ਜਾਂਦੇ ਨੇ, ਅਤੇ ਮੇਰਾ ਤਾਂ ਪੱਕਾ ਗੋਲ ਜੀ ਪੁਲਿਸ ਵਿੱਚ ਹੀ ਹੈ।
ਇਸ ਤਰ੍ਹਾਂ? ਠੀਕ।